ਇੱਕ ਕਿਸਾਨ ਦੇ ਗੁਆਂਢ 'ਚ ਇੱਕ ਬੰਦਾ ਰਹਿੰਦਾ ਹੁੰਦਾ, ਜਿਹੜਾ ਕਿ ਦਰੀਆਂ ਖੇਸੀਆਂ ਬੁਣਨ ਦਾ ਕੰਮ ਕਰਦਾ। ਉਹ ਬੰਦਾ ਜਦੋਂ ਕਿਸਾਨ ਨੂੰ ਦੇਖਦਾ ਵੀ ਇਹਦੇ ਛੇ ਮਹੀਨੇ ਬਾਅਦ, ਚਾਰ ਮਹੀਨੇ ਬਾਅਦ ਫਸਲਾਂ ਪੱਕ ਕੇ ਆ ਜਾਂਦੀਆਂ, ਕਦੇ ਟਰਾਲੀ ਦਾਣਿਆਂ ਦੀ ਲੈ ਕੇ ਆਂਦਾ ਹੈ, ਕਦੇ ਕੋਈ ਫਸਲ ਆ ਜਾਂਦੀ ਆ, ਵੀ ਕਿਸਾਨ ਤਾਂ ਚੰਗੀ ਕਮਾਈ ਕਰਦਾ ਤੇ ਮੈਂ ਸਾਰਾ ਦਿਨ ਮਰਦਾ ਰਹਿਣਾ, ਮੈਂ ਕਿਸਾਨ ਜਿੰਨੇ ਪੈਸੇ ਨਹੀਂ ਕਮਾ ਸਕਦਾ, ਮੈਂ ਦਰੀਆਂ ਹੀ ਬੁਣੀ ਜਾਂਦਾ। ਤੇ ਉਹ ਬੰਦੇ ਦੇ ਮਨ 'ਚ ਖਿਆਲ ਆਂਦਾ ਕਿ ਕਿਉਂ ਨਾ ਮੈਂ ਕਿਸਾਨ ਨਾਲ ਰਲ ਕੇ ਖੇਤੀ ਦਾ ਹੀ ਕੰਮ ਕਰ ਲਾਂ। ਉਹ ਕਿਸਾਨ ਦੇ ਘਰ ਚਲਾ ਜਾਂਦਾ ਤੇ ਉਹਨੂੰ ਕਹਿੰਦਾ ਵੀ ਜੇ ਆਪਾਂ ਬਾਈ ਦੋਨੋਂ ਇਕੱਠੇ ਮਿਲ ਕੇ ਖੇਤੀ ਦਾ ਕੰਮ ਕਰ ਲਈਏ, ਵੀ ਤੇਰੀ ਅੱਧੀ ਖੇਤੀ ਮੈਂ ਕਰ ਲੂੰ, ਅੱਧੀ ਤੂੰ ਕਰ ਲਈ, ਵੀ ਮਤਲਬ ਆਪਾਂ ਸਾਂਝੀ ਖੇਤੀ ਕਰ ਲੈਂਦੇ ਆ, ਵੀ ਜਿਹੜਾ ਵੀ ਕੰਮ, ਜਿਹੜਾ ਵੀ ਆਪਣੀ ਫਸਲ ਹੋਏਗੀ, ਆਪਾਂ ਅੱਧੀ ਅੱਧੀ ਵੰਡ ਲਿਆ ਕਰਾਂਗੇ। ਹੁਣ ਕਿਸਾਨ ਨੂੰ ਪਤਾ ਸੀ ਕਿ ਇਹ ਬੰਦਾ ਥੋੜਾ ਜਿਹਾ ਦਿਮਾਗ ਤੋਂ ਠੀਕ ਹੀ ਹੈ, ਵੀ ਇਹਨੂੰ ਇੰਨੀ ਸਮਝ ਤਾਂ ਹੈ ਨਹੀਂ, ਵੀ ਨੁਕਸਾਨ ਵਾਲਾ ਕੰਮ ਨਹੀਂ ਹੈਗਾ, ਇਹਦੇ ਨਾਲ ਕੰਮ ਕਰ ਲੈਣਾ ਚਾਹੀਦਾ। ਹੁਣ ਕਿਸਾਨ ਝੱਟ-ਪੱਟ ਮੰਨ ਜਾਂਦਾ, ਕਹਿੰਦਾ ਠੀਕ ਹੈ, ਜਿਵੇਂ ਤੂੰ ਕਹੇਂਗਾ ਕਰ ਲਾਂਗੇ। ਲਓ ਜੀ, ਹੁਣ ਦੋਨੋਂ ਜਣੇ ਖੇਤੀ ਕਰਨ ਲੱਗ ਜਾਂਦੇ ਨੇ। ਹੁਣ ਕਿਸਾਨ ਹੁੰਦਾ ਜਿਹੜਾ ਬੜਾ ਚਲਾਕ ਹੁੰਦਾ, ਉਹ ਵਿਚਾਰਾ ਜਿਹੜਾ ਹੁੰਦਾ ਉਹਨੂੰ ਕੀ ਪਤਾ ਹੁੰਦਾ, ਉਹ ਤਾਂ ਸਿੱਧਾ ਸਾਦਾ ਬੰਦਾ ਹੁੰਦਾ। ਤੇ ਕਿਸਾਨ ਉਹਨੂੰ ਸਾਰਾ ਦਿਨ ਕੰਮ ਲਾਈ ਰੱਖਦਾ, ਕਦੇ ਪਸ਼ੂਆਂ ਨੂੰ ਚਾਰਾ ਪਾਉਣ ਲਈ, ਕਦੇ ਪਾਣੀ ਲਾਉਣ ਲਈ, ਕਦੇ ਕੁਛ ਕਰਨ ਲਈ, ਕਦੇ ਕੁਛ ਕਰਨ ਲਈ। ਹੁਣ ਉਹ ਦੋਨੋਂ ਰਲ ਕੇ ਗੰਨੇ ਬੀਜ ਲੈਂਦੇ ਨੇ। ਜਦੋਂ ਕਿਸਾਨ ਗੰਨੇ ਬੀਜ ਲੈਂਦਾ, ਹੁਣ ਉਸ ਤੋਂ ਸਾਰਾ ਦਿਨ ਕੰਮ ਲੈਂਦਾ, ਉਹਨੂੰ ਇੱਕ ਮਿੰਟ ਵੀ ਵਿਹਲਾ ਨਹੀਂ ਬੈਠਣ ਦਿੰਦਾ। ਕਦੇ ਉਹਨੂੰ ਕਹਿੰਦਾ ਤੂੰ ਬੈਠ ਕੇ ਰਾਖੀ ਕਰ, ਕੋਈ ਤੋੜ ਕੇ ਨਾ ਲੈ ਜੇ, ਕਦੇ ਉਹਨੂੰ ਕਹਿੰਦਾ ਤੂੰ ਪਾਣੀ ਲਾ, ਕਦੇ ਉਹਨੂੰ ਕੁਛ ਕਹਿੰਦਾ, ਕਦੇ ਕੁਛ, ਕਦੇ ਤੂੰ ਪਸ਼ੂਆਂ ਨੂੰ ਚਾਰਾ ਪਾ। ਹੁਣ ਉਹ ਵਿਚਾਰਾ ਸਾਰਾ ਦਿਨ ਕੰਮ 'ਚ ਲੱਗਿਆ ਰਹਿੰਦਾ। ਕਰਦੇ ਕਰਦੇ ਚਲੋ ਜੀ ਫਸਲ ਤਿਆਰ ਹੋ ਗਈ। ਹੁਣ ਗੰਨਿਆਂ ਦਾ ਖੇਤ ਹਰਿਆ ਭਰਿਆ ਬਿਲਕੁਲ ਤਿਆਰ ਹੋ ਜਾਂਦਾ ਤੇ ਕਿਸਾਨ ਉਹਨੂੰ ਕਹਿੰਦਾ ਬੁਲਾ ਕੇ, ਕਹਿੰਦਾ ਦੱਸ ਬਾਈ ਹੁਣ ਤੂੰ ਕਿਹੜਾ ਪਾਸਾ ਲੈਣਾ, ਤੂੰ ਮੁੱਢ ਵਾਲਾ ਪਾਸਾ ਲੈਣਾ ਜਾਂ ਸਿਰੇ ਵਾਲਾ ਪਾਸਾ ਲੈਣਾ? ਹੁਣ ਜਦੋਂ ਬੰਦਾ ਖੇਤ ਵੱਲ ਦੇਖਦਾ, ਉਹਨੂੰ ਜਿਹੜੇ ਗੰਨੇ ਹੁੰਦੇ ਨੇ ਉਹ ਝੂਮਦੇ ਬੜੇ ਸੋਹਣੇ ਲੱਗਦੇ ਨੇ, ਤੇ ਉਹ ਕਹਿ ਦਿੰਦਾ ਕਿ ਫਸਲ ਬੜੀ ਸੋਹਣੀ ਹੋਈ ਆ, ਉੱਪਰ ਵਾਲਾ ਪਾਸਾ ਲੈ ਲੈਣਾ। ਉਹ ਕਿਸਾਨ ਨੂੰ ਕਹਿ ਦਿੰਦਾ, ਕਹਿੰਦਾ ਜੀ ਮੈਂ ਤਾਂ ਉੱਪਰ ਵਾਲਾ ਪਾਸਾ ਲੈਣਾ ਜੀ, ਮੁੱਢ ਮੈਨੂੰ ਦੇ ਦਿਓ ਉੱਤੋਂ ਉੱਤੋਂ। ਕਿਸਾਨ ਝੱਟ-ਪੱਟ ਮੰਨ ਜਾਂਦਾ। ਕਿਸਾਨ ਨੂੰ ਪਤਾ ਹੁੰਦਾ ਕਿ ਇਹ ਤਾਂ ਮੂਰਖ ਬੰਦਾ, ਉੱਪਰਲੇ ਪਾਸੇ ਤਾਂ ਕੁਝ ਹੈ ਹੀ ਨਹੀਂ, ਗੰਨੇ ਤਾਂ ਥੱਲੇ ਲੱਗੇ ਹੋਏ ਨੇ। ਉਹ ਕਹਿੰਦਾ ਠੀਕ ਹੈ। ਹੁਣ ਜਿਹੜੇ ਜਿਹੜੇ ਪਾਂਦ ਹੁੰਦੇ ਨੇ ਉਹ ਸਾਰੀ ਪਾਂਦਾਂ ਦੀ ਟਰਾਲੀ ਭਰ ਕੇ ਆਪਦੇ ਘਰ ਲੈ ਜਾਂਦਾ। ਉਹਦੀ ਘਰ ਵਾਲੀ ਜਦੋਂ ਦੇਖਦੀ ਹੈ ਤਾਂ ਉਹਨੂੰ ਦੇਖ ਕੇ ਹੱਥੜਾ ਮਾਰਦੀ ਹੈ, ਰੋਣ ਲੱਗ ਜਾਂਦੀ ਹੈ, ਕੀਰਨੇ ਪਾਉਣ ਲੱਗ ਜਾਂਦੀ ਹੈ। ਕਹਿੰਦੀ ਆ ਵੇ ਤੂੰ ਤਾਂ ਭੱਠਾ ਬਿਠਾ ਕੇ ਆ ਗਿਆ, ਤੂੰ ਤਾਂ ਬੇੜਾ ਗਰਕ ਕਰਤਾ, ਜੇ ਤੇਰਾ ਆਪ ਦਾ ਦਿਮਾਗ ਨਹੀਂ ਹੈਗਾ ਤੂੰ ਘੱਟੋ ਘੱਟ ਮੈਨੂੰ ਹੀ ਪੁੱਛ ਲੈਂਦਾ ਵੀ ਕਿਹੜਾ ਪਾਸਾ ਲੈਣਾ। ਕਹਿੰਦੇ ਇਹਨਾਂ ਦਾ ਦੱਸ ਕੀ ਆਪਾਂ ਅਚਾਰ ਪਾਵਾਂਗੇ, ਕੀ ਕਰਾਂਗੇ ਆਪਾਂ ਇਹਨਾਂ ਦਾ।
ਤੂੰ ਪਾਂਦ ਪਾਂਦ ਲਿਆਇਆ, ਇਹ ਕਿਸੇ ਕੰਮ ਦੇ ਨਹੀਂ ਹੈਗੇ। ਕਿਸਾਨ ਤੇਰੇ ਨਾਲ ਧੋਖਾ ਕਰ ਗਿਆ, ਉਹ ਤਾਂ ਤੈਨੂੰ ਚੂਨਾ ਲਾ ਗਿਆ। ਕਿਸਾਨ ਬੜਾ ਚਲਾਕ ਹੈ, ਵੀ ਜੇ ਅੱਗੇ ਨੂੰ ਕੋਈ ਫਸਲ ਹੋਈ ਨਾ, ਤੂੰ ਮੇਰੇ ਤੋਂ ਸਲਾਹ ਲੈ ਲਈ ਵੀ ਕਿਹੜਾ ਪਾਸਾ ਲੈਣਾ। ਉਹ ਕਹਿੰਦਾ ਠੀਕ ਹੈ। ਹੁਣ ਜੇ ਉਹ ਕਿਸਾਨ ਨੂੰ ਕਹਿੰਦਾ ਵੀ ਤੂੰ ਮੈਨੂੰ ਕਿਹੜਾ ਪਾਸਾ ਦਿੱਤਾ, ਕਿਉਂਕਿ ਮੰਗਿਆ ਤਾਂ ਉਹਨੇ ਆਪ ਸੀ, ਫੇਰ ਉਹਨਾਂ ਦਾ ਰੱਫੜ ਪੈ ਜਾਣਾ ਸੀ। ਉਹ ਵਿਚਾਰਾ ਚੁੱਪ ਕਰ ਗਿਆ। ਲਓ ਜੀ, ਹੁਣ ਅਗਲੀ ਵਾਰੀ ਉਹ ਦੋਨੋਂ ਹੀ ਰਲ ਕੇ ਕਣਕ ਬੀਜ ਲੈਂਦੇ ਨੇ। ਹੁਣ ਜਦੋਂ ਕਣਕ ਬੀਜ ਲੈਂਦੇ ਨੇ, ਫੇਰ ਉਹੀ ਰੂਟੀਨ ਸ਼ੁਰੂ ਹੋ ਗਈ। ਕਦੇ ਉਹ ਵਿਚਾਰਾ ਖੇਤਾਂ ਨੂੰ ਪਾਣੀ ਲਾਉਂਦਾ ਫਿਰਦਾ, ਕਦੇ ਬੰਨੇ ਸਮਾਰਦਾ, ਕਦੇ ਹੁਣ ਜਦੋਂ ਕਣਕ ਪੱਕ ਜਾਂਦੀ ਹੈ, ਫਿਰ ਕਿਸਾਨ ਉਹਨੂੰ ਕਹਿੰਦਾ ਵੀ ਤੂੰ ਰਾਖੀ ਬੈਠ, ਕਿਤੇ ਪੰਛੀ ਨਾ ਖਾਣ। ਫਿਰ ਉਹ ਰਾਖੀ ਬੈਠਾ ਰਹਿੰਦਾ। ਲਓ ਜੀ, ਹੁਣ ਉਹਨਾਂ ਦੀ ਵੱਢਣ ਦੀ ਸਲਾਹ ਬਣ ਜਾਂਦੀ ਆ। ਕਿਸਾਨ ਫੇਰ ਉਹਨੂੰ ਬੁਲਾਉਂਦਾ, ਕਹਿੰਦਾ ਹੁਣ ਤੂੰ ਦੱਸ ਵੀ ਤੈਨੂੰ ਉੱਪਰ ਵਾਲਾ ਪਾਸਾ ਚਾਹੀਦਾ, ਤੈਨੂੰ ਮੁੱਢ ਚਾਹੀਦਾ ਜਾਂ ਸਿਰਾ ਚਾਹੀਦਾ? ਫੇਰ ਉਹਨੂੰ ਪੁੱਛ ਲੈਂਦਾ। ਉਹ ਆਪਣੇ ਨਾ ਮਨ 'ਚ ਹੱਸਣ ਲੱਗ ਜਾਂਦਾ, ਕਹਿੰਦਾ ਵਾਹ, ਕਹਿੰਦਾ ਤੂੰ ਮੈਨੂੰ ਪਿਛਲੀ ਵਾਰੀ ਟਾਂਕਾ ਲਾ ਗਿਆ, ਇਸ ਵਾਰੀ ਨਹੀਂ ਮੈਂ ਲਾਉਣ ਦਿੰਦਾ। ਇਸ ਵਾਰੀ ਤੈਨੂੰ ਕੀ ਲੱਗਦਾ, ਕਹਿੰਦਾ ਮੈਂ ਮੂਰਖ ਹਾਂ? ਨਾ, ਤੂੰ ਪਹਿਲਾਂ ਹੀ ਮੈਨੂੰ ਉੱਪਰ ਵਾਲਾ ਪਾਸਾ ਦਿੱਤਾ। ਤੇ ਹੁਣ ਜਦੋਂ ਕਣਕ ਵੱਲ ਦੇਖਦਾ, ਕਹਿੰਦਾ ਹੁਣ ਨਹੀਂ ਮੈਂ ਤੇਰੇ ਚੱਕਰਾਂ 'ਚ ਪੈਂਦਾ, ਜਿੰਨੀ ਮਰਜ਼ੀ ਸੋਹਣੀ ਲੱਗੀ ਜਾ ਉੱਪਰੋਂ, ਹੁਣ ਤਾਂ ਮੈਂ ਥੱਲੇ ਵਾਲਾ ਹੀ ਪਾਸਾ ਲਊਂ। ਤੇ ਕਿਸਾਨ ਨੂੰ ਕਹਿ ਦਿੰਦਾ, ਕਹਿੰਦਾ ਜੀ ਮੈਨੂੰ ਤਾਂ ਨੀਚੇ ਵਾਲਾ ਪਾਸਾ ਚਾਹੀਦਾ ਜੀ, ਮੈਂ ਤਾਂ ਮੁੱਢ ਲੈਣਾ। ਕਿਸਾਨ ਫੇਰ ਝੱਟ ਮੰਨ ਜਾਂਦਾ। ਕਿਸਾਨ ਨੂੰ ਪਤਾ ਹੁੰਦਾ ਵੀ ਇਹ ਤਾਂ ਮੂਰਖ ਹੈ, ਇਹ ਨੀਚੇ ਵਾਲੇ ਪਾਸੇ ਦਾ ਕੀ ਕਰੂਗਾ, ਕਣਕ ਤਾਂ ਸਾਰੀ ਉੱਤੇ ਲੱਗੀ ਹੋਈ ਆ। ਉਹ ਕਹਿੰਦਾ ਠੀਕ ਹੈ। ਹੁਣ ਉਹ ਕਣਕ ਵੱਢ ਲੈਂਦੇ ਨੇ ਤੇ ਉਹ ਨੀਚੇ ਜਿਹੜੇ ਉਹਦੇ ਕਾਨੇ ਹੁੰਦੇ ਨੇ, ਉਹਨਾਂ ਦੀ ਟਰਾਲੀ ਭਰ ਕੇ ਫੇਰ ਘਰ ਲੈ ਜਾਂਦਾ, ਤੇ ਕਿਸਾਨ ਸਾਰੀ ਜਿਹੜੀ ਕਣਕ ਹੁੰਦੀ ਆ ਉਹ ਮੰਡੀ 'ਚ ਸਿੱਟ ਦਿੰਦਾ। ਉਹ ਦੁਬਾਰਾ ਫੇਰ ਉਹਦੀ ਘਰ ਵਾਲੀ ਦੇਖਦੀ ਆ, ਉਹਨੂੰ ਆਵਾਜ਼ ਮਾਰਦਾ, ਕਹਿੰਦਾ ਦੇਖ ਭਗਵਾਨੇ, ਇਸ ਵਾਰੀ ਨਹੀਂ ਮੈਂ ਧੋਖਾ ਖਾਇਆ, ਇਸ ਵਾਰੀ ਤਾਂ ਮੈਂ ਨੀਚੇ ਵਾਲਾ ਹੀ ਪਾਸਾ ਲੈ ਕੇ ਆਇਆ। ਉਹ ਫੇਰ ਕੀਰਨੇ ਪਾਉਂਦੀ ਆ, ਫੇਰ ਪਿੱਟਣ ਲੱਗ ਜਾਂਦੀ ਆ, ਕਹਿੰਦੀ ਵੇ ਮੂਰਖਾ, ਅਕਲ ਦੇ ਅੰਨਿਆ, ਵੇ ਜੇ ਤੈਨੂੰ ਨਹੀਂ ਕੰਮ ਆਉਂਦਾ ਕਾਹਨੂੰ ਕੀਤਾ ਉਹਦੇ ਨਾਲ, ਹੈਂ, ਕਾਹ ਤੋਂ ਸੀਰ ਪਾ ਬੈਠਿਆ ਤੂੰ? ਆ ਤਾਂ ਤੈਨੂੰ ਫੇਰ ਚੂਨਾ ਲਾ ਗਿਆ। ਆ ਕਹਿੰਦੇ ਇਹਨਾਂ ਡੱਕਿਆਂ ਦਾ ਆਪਾਂ ਕੀ ਕਰਾਂਗੇ, ਦਾਣੇ ਦਾਣੇ ਤਾਂ ਸਾਰੇ ਕਿਸਾਨ ਲੈ ਗਿਆ। ਫਿਰ ਉਹ ਵਿਚਾਰਾ ਰੋਂਦਾ ਦਹੱਥੜੇ ਮਾਰਦਾ, ਕਹਿੰਦਾ ਹੁਣ ਮੈਂ ਦੱਸ ਕੀ ਕਰਾਂ? ਤੇ ਅੱਗੇ ਤੋਂ ਕੰਨਾਂ ਨੂੰ ਹੱਥ ਲਾ ਲੈਂਦਾ, ਤੌਬਾ ਕਰਦਾ, ਕਹਿੰਦਾ ਨਾ ਬਈ, ਮੈਨੂੰ ਤਾਂ ਜਿਹੜਾ ਕੰਮ ਆਂਦਾ ਨਾ ਮੈਂ ਤਾਂ ਉਹੀ ਕਰ ਲਾਂਗਾ, ਮੈਂ ਨਹੀਂ ਕਿਸਾਨ ਦੇ ਚੱਕਰਾਂ 'ਚ ਪੈਂਦਾ, ਕਿਸਾਨ ਦਾ ਮੈਨੂੰ ਹਰ ਵਾਰੀ ਚੂਨਾ ਲਾ ਜਾਂਦਾ। ਸੋ ਦੋਸਤੋ, ਇਹ ਜਿਹੜੀ ਮੈਂ ਤੁਹਾਨੂੰ ਸਟੋਰੀ ਸੁਣਾਈ ਆ, ਇਹਦਾ ਇਹ ਮਤਲਬ ਆ ਕਿ ਬੰਦੇ ਨੂੰ ਜਿਹੜਾ ਕੰਮ ਆਉਂਦਾ ਉਸ ਲਈ ਉਹੀ ਪਰਫੈਕਟ ਹੁੰਦਾ, ਤੇ ਉਹ ਬੰਦਾ ਉਸੇ ਹੀ ਕੰਮ ਨੂੰ ਸਹੀ ਤਰੀਕੇ ਨਾਲ ਕਰ ਸਕਦਾ। ਜੇ ਆਪਾਂ ਕਹੀਏ ਨਾ ਵੀ ਆਹ ਕੰਮ ਜ਼ਿਆਦਾ ਵਧੀਆ ਜਾਂ ਆਹ ਸੌਖਾ ਆ, ਅਕਲ ਤੋਂ ਬਿਨਾਂ ਕੋਈ ਕੰਮ ਨਹੀਂ ਹੁੰਦਾ। ਕਹਿਣ ਦਾ ਭਾਵ ਅਕਲ ਬਿਨਾਂ ਖੂਹ ਖਾਲੀ। ਹੁਣ ਜੇ ਉਹਨੂੰ ਅਕਲ ਹੁੰਦੀ ਤਾਂ ਉਹ ਕਣਕ ਦਾ ਉੱਪਰ ਵਾਲਾ ਪਾਸਾ ਮੰਨ ਮੰਗ ਲੈਂਦਾ, ਤੇ ਜੇ ਉਹਨੂੰ ਅਕਲ ਹੁੰਦੀ ਉਹ ਗੰਨਿਆਂ ਦਾ ਮੁੱਢ ਵਾਲਾ ਪਾਸਾ ਮੰਗ ਲੈਂਦਾ, ਹੈਨਾ? ਹੁਣ ਉਹ ਦਿਮਾਗ ਤੋਂ ਬੰਦਾ ਖਾਲੀ ਸੀ, ਪਰ ਆਪਣੇ ਕੰਮ 'ਚ ਉਹ ਪਰਫੈਕਟ ਸੀ। ਹੁਣ ਜਿਹੜਾ ਅਸੀਂ ਕੰਮ ਕਰਦੇ ਹਾਂ, ਕੋਈ ਜਿਹੜਾ ਮਰਜ਼ੀ ਕੰਮ ਕਰਦਾ, ਮੰਨ ਲਓ ਰਾਜ ਮਿਸਤਰੀ ਜਿਹੜਾ ਕੰਮ ਕਰਦੇ ਆ, ਉਹ ਆਪਣੇ ਕੰਮ 'ਚ ਪਰਫੈਕਟ ਹੁੰਦੇ ਆ।
ਠੀਕ ਹੈ। ਹੁਣ ਜਿਹੜਾ ਬੰਦਾ ਲੱਕੜ ਦਾ ਕੰਮ ਕਰਦਾ, ਉਹ ਆਪਣੇ ਕੰਮ 'ਚ ਪਰਫੈਕਟ ਹੁੰਦਾ, ਉਹਨੂੰ ਉਹ ਕੰਮ ਵਧੀਆ ਆਉਂਦਾ। ਹੁਣ ਕਿਸਾਨ ਖੇਤੀ ਕਰਦਾ, ਉਹ ਕਿਸਾਨੀ ਬਾਰੇ ਜ਼ਿਆਦਾ ਜਾਣਦਾ। ਇਸ ਕਰਕੇ ਜਿਹੜਾ ਕੰਮ ਤੁਹਾਨੂੰ ਆਉਂਦਾ, ਉਸੇ ਕੰਮ ਦੇ ਵਿੱਚ ਤੁਸੀਂ ਐਕਸਪਰਟ ਹੋ ਸਕਦੇ ਹੋ, ਉਸੇ ਕੰਮ 'ਚ ਤੁਸੀਂ ਤਰੱਕੀ ਹਾਸਿਲ ਕਰ ਸਕਦੇ ਹੋ। ਜੇ ਆਪਾਂ ਕਹੀਏ ਫਲਾਣਾ ਬੰਦਾ ਇਹ ਕੰਮ ਕਰਕੇ ਇੰਨੇ ਪੈਸੇ ਕਮਾ ਲੈਂਦਾ, ਕੀ ਪਤਾ ਉਹ ਕੰਮ ਸਾਨੂੰ ਸਮਝ ਨਾ ਆਵੇ ਜਾਂ ਬਹੁਤ ਔਖਾ ਹੋਵੇ, ਹੈ ਨਾ, ਅਸੀਂ ਉਸ 'ਚ ਧੋਖਾ ਖਾ ਜਾਈਏ। ਸੋ ਇਸ ਕਰਕੇ ਜਿਹੜਾ ਕੰਮ ਤੁਸੀਂ ਕਰ ਰਹੇ ਹੋ, ਆਪ ਦੇ ਕੰਮ 'ਚ ਐਕਸਪਰਟ ਬਣੋ ਤੇ ਉਹਦੇ ਤੇ ਹੀ ਮਿਹਨਤ ਕਰੋ, ਉਹਦੇ ਵਿੱਚੋਂ ਹੀ ਕਮਾਈ, ਆਪਣਾ ਪੈਸਾ ਕਮਾਓ। ਦੂਜਿਆਂ ਦੇ ਪਿੱਛੇ ਕਦੇ ਨਾ ਲੱਗੋ, ਦੇਖੋ ਦੇਖੀ। Thank you so much. Video ਵਧੀਆ ਲੱਗੇ ਤਾਂ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਮੈਨੂੰ ਸਨੈਪਚੈਟ ਤੇ ਵੀ ਤੁਸੀਂ ਫੋਲੋ ਕਰ ਸਕਦੇ ਹੋ, Babbal Kaur ਦੋ ਜ਼ੀਰੋ ਦੋ ਦੋ, ਤੇ ਮੇਰੀ ਆਈਡੀ ਇੰਸਟਾਗ੍ਰਾਮ ਤੇ ਹੈਗੀ ਆ Babbal Kaur ਤੇਰਾਂ ਤੇਰਾਂ, ਤੇ ਜਿਨ੍ਹਾਂ ਨੇ ਫੋਲੋ ਨਹੀਂ ਕੀਤਾ ਜੀ, ਫੋਲੋ ਕਰ ਲਓ। Thank you so much, ਸਤਿ ਸ਼੍ਰੀ ਅਕਾਲ।